ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਸਿੱਖ ਇਤਿਹਾਸ ਦੀ ਕਹਾਣੀ ਦਾ ਦੂਜਾ ਭਾਗ, ਜਿੱਥੇ ਅਸੀਂ ਲੈ ਕੇ ਆਏ ਹਾਂ ਇੱਕ ਹੋਰ ਰੂਹ ਕੰਬ ਦੇਣ ਵਾਲੀ ਘਟਨਾ, ਜੋ ਸਾਡੇ ਸਿੱਖ ਇਤਿਹਾਸ ਵਿੱਚ ਸ਼ਹੀਦੀ ਅਤੇ ਸਮਰਪਣ ਦੀ ਨਵੀਂ ਮਿਸਾਲ ਬਣੀ। ਆਓ ਅੱਜ ਦੀ ਕਹਾਣੀ ਨੂੰ ਸਮਝੀਏ, ਜਿੱਥੇ ਸ਼ੁਰੂਆਤ ਹੋਈ ਇੱਕ ਗਲਤੀ ਨਾਲ, ਪਰ ਅੰਤ ਹੋਇਆ ਸ਼ਹੀਦੀ ਤੇ ਜ਼ਿੰਮੇਵਾਰੀ ਨਾਲ। ਪਹਿਲੀ ਤਸਵੀਰ ਵਿੱਚ ਤੁਸੀਂ ਦੇਖ ਰਹੇ ਹੋ ਬਾਬਾ ਗੁਰਦਿੱਤਾ ਜੀ ਦੀ ਕਹਾਣੀ। ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ। ਇੱਕ ਦਿਨ ਉਹ ਕੀਰਤਪੁਰ ਵਿਖੇ ਸ਼ਿਕਾਰ ਤੇ ਗਏ। ਸ਼ਾਮ ਦਾ ਸਮਾਂ ਸੀ, ਰੌਸ਼ਨੀ ਘੱਟ ਸੀ। ਉਹਨਾਂ ਨੇ ਇੱਕ ਜਾਨਵਰ ਨੂੰ ਤੀਰ ਮਾਰਿਆ। ਨੇੜੇ ਜਾ ਕੇ ਦੇਖਿਆ ਤਾਂ ਪਤਾ ਲੱਗਾ ਕਿ ਉਹ ਜਾਨਵਰ ਗਾਂ ਸੀ। ਉਹਨਾਂ ਨੂੰ ਆਪਣੀ ਗਲਤੀ ਤੇ ਬਹੁਤ ਪਛਤਾਵਾ ਹੋਇਆ। ਪਸ਼ਚਾਤਾਪ ਕਰਕੇ ਉਹਨਾਂ ਨੇ ਗਾਂ ਨੂੰ ਫਿਰ ਰੱਬ ਦੀ ਕਿਰਪਾ ਨਾਲ ਫਿਰ ਜਿੰਦਾ ਕਰ ਦਿੱਤਾ। ਪਰ ਉਹਨਾਂ ਨੂੰ ਇਹ ਲੱਗਾ ਕਿ ਉਹ ਰੱਬ ਦੀ ਰਜ਼ਾ ਵਿੱਚ ਦਖਲ ਦੇ ਬਰਾਬਰ ਹੈ। ਇਸ ਗਲਤੀ ਦੀ ਸਜ਼ਾ ਵਜੋਂ ਬਾਬਾ ਗੁਰਦਿੱਤਾ ਜੀ ਨੇ ਆਪਣੀ ਹੀ ਜਾਨ ਦੇ ਦਿੱਤੀ। ਉਹਨਾਂ ਲਈ ਇਹ ਕੁਰਬਾਨੀ ਉਹਨਾਂ ਦੇ ਪੁੱਤਰ ਅਤਲ ਰਾਏ ਦੀ ਤਰ੍ਹਾਂ ਹੀ ਉਹ ਉੱਚ ਆਦਰਸ਼ ਬਣੀ। ਹੁਣ ਦੂਜੀ ਤਸਵੀਰ ਵਿੱਚ ਤੁਸੀਂ ਦੇਖ ਰਹੇ ਹੋ ਗੁਰੂ ਹਰ ਰਾਏ ਜੀ ਦਾ ਬਚਪਨ। ਗੁਰੂ ਹਰਗੋਬਿੰਦ ਜੀ ਨੇ ਆਪਣੇ ਪੋਤੇ ਹਰ ਰਾਏ ਜੀ ਨੂੰ ਆਪਣੇ ਕੋਲ ਰੱਖਿਆ। ਉਹਨਾਂ ਨੇ ਹਰ ਰਾਏ ਜੀ ਨੂੰ ਧਾਰਮਿਕ ਤੇ ਦੁਨਿਆਵੀ ਗਿਆਨ ਦਿੱਤਾ। ਹਰ ਰਾਏ ਜੀ ਨੇ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਿਆ ਤੇ ਰੱਬ ਨਾਲ ਜੁੜਨ ਦੀ ਸੋਚ ਬਣਾਈ। ਉਹ ਸੇਵਾ, ਨਿਮਰਤਾ ਅਤੇ ਦਿਲੋਂ ਮਦਦ ਕਰਨ ਵਾਲੀ ਸੋਚ 'ਚ ਰੁਚੀ ਰੱਖਦੇ ਸਨ। ਉਹ ਘੋੜਸਵਾਰੀ ਤੇ ਯੁੱਧ ਕਲਾ ਵੀ ਨਿਪੁੰਨ ਹੋ ਗਏ। ਉਹ ਸਿੱਖੀ ਦੇ ਸਿਧਾਂਤਾਂ ਤੇ ਮਜ਼ਬੂਤੀ ਨਾਲ ਟਿਕੇ ਰਹੇ। ਗੁਰੂ ਹਰਗੋਬਿੰਦ ਜੀ ਨੇ ਨੈਤਿਕ ਚਰਚਾ ਵਾਲੇ ਸਬਕ ਤੱਤ ਉਹ ਧਿਆਨ। ਸਾਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਸਾਡੇ ਕਰਮਾਂ ਦੀ ਜ਼ਿੰਮੇਵਾਰੀ ਸਾਡੀ ਆਪਣੀ ਹੁੰਦੀ ਹੈ। ਇਨਸਾਨੀ ਗਲਤੀ ਹੋ ਸਕਦੀ ਹੈ, ਪਰ ਪਸ਼ਚਾਤਾਪ ਕਰਨਾ ਅਤੇ ਆਪਣੇ ਅੰਦਰ ਝਾਤੀ ਮਾਰਨਾ ਸਭ ਤੋਂ ਵੱਡੀ ਨੇਕੀ ਹੈ। ਬਾਬਾ ਗੁਰਦਿੱਤਾ ਜੀ ਨੇ ਰੱਬ ਦੀ ਰਜ਼ਾ ਵਿੱਚ ਦਖਲ ਦਿੰਦਿਆਂ ਆਪਣੇ ਆਪ ਨੂੰ ਦੰਡ ਦੇ ਕੇ ਇਹ ਸਿੱਖ ਲਾਈ ਕਿ ਅਸਲ ਨਿਮਰਤਾ ਕੀ ਹੁੰਦੀ ਹੈ। ਅਤੇ ਗੁਰੂ ਹਰਰਾਏ ਜੀ ਤੋਂ ਸਿੱਖਣ ਨੂੰ ਮਿਲਦਾ ਹੈ ਕਿ ਬਚਪਨ ਤੋਂ ਹੀ ਗੁਰਬਾਣੀ, ਨੈਤਿਕਤਾ ਅਤੇ ਸੇਵਾ ਦੀ ਰਾਹੀ ਤਿਆਰ ਕਰਨਾ ਇੱਕ ਵਧੀਆ ਜੀਵਨ ਦੀ ਨੀਂਹ ਬਣਾਉਣਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ।